ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੈਲਦਾਰ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਮਰਜਾਣਾ ਟੀਵੀ। ਦੋਸਤੋ, ਇੰਟਰਨੈਟ ਦੀ ਲਾਈਫ ਵਿੱਚ ਰੋਜ਼ ਹੀ ਆਪਾਂ ਕਈ ਖਬਰਾਂ ਦੇਖਦੇ ਹਾਂ ਤੇ ਇਹਨਾਂ ਖਬਰਾਂ ਵਿੱਚ ਹੀ ਕਈ ਵਾਰ ਸਾਨੂੰ ਬਹੁਤ ਹੀ ਅਜੀਬ ਔ ਗਰੀਬ ਖਬਰਾਂ ਦੇਖਣ ਨੂੰ ਮਿਲਦੀਆਂ ਨੇ। ਜੀ ਹਾਂ ਦੋਸਤੋ, ਅੱਜ ਆਪਾਂ ਅਜਿਹੀ ਇੱਕ ਖਬਰ ਦੀ ਗੱਲ ਕਰਨ ਜਾ ਰਹੇ ਹਾਂ। ਹਰਿਆਣਾ ਦੇ ਬੱਸੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਸਾਇੰਸ ਟੀਚਰ ਅਸ਼ੋਕ ਕੁਮਾਰ ਨੇ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਇੱਕ ਅਜਿਹੀ ਕਾਪੀ ਆਈ ਜਿਸ ਵਿੱਚ ਵਿਦਿਆਰਥੀਆਂ ਨੇ ਚਾਰ ਸਵਾਲ ਦੇ ਜਵਾਬ ਵਿੱਚ ਗਾਣੇ ਲਿਖੇ ਸਨ। ਉਹਨਾਂ ਨੇ ਦੱਸਿਆ ਕਿ ਇੱਕ ਵਿਦਿਆਰਥੀ ਨੇ ਹੀ ਅਜਿਹਾ ਨਹੀਂ ਕੀਤਾ, ਹੋਰ ਵੀ ਕਈਆਂ ਵਿਦਿਆਰਥੀਆਂ ਨੇ ਅਜਿਹਾ ਕੀਤਾ ਹੈ। ਸਟਾਰਟਿੰਗ ਵਿੱਚ ਤਾਂ ਉਹਨਾਂ ਨੇ ਆਨਸਰ ਸਹੀ ਲਿਖਿਆ ਹੋਇਆ ਹੈ, ਪਰ ਬਾਅਦ ਵਿੱਚ ਗਾਣੇ ਲਿਖੇ ਹੋਏ ਨੇ ਤੇ ਉਹ ਗਾਣੇ ਵੀ ਪੰਜਾਬੀ ਲਿਖੇ ਨੇ। ਜੀ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਇੱਕ ਬਹੁਤ ਹੀ ਗਾਣਾ ਵਾਇਰਲ ਹੋ ਰਿਹਾ ਹੈ, ਨਖਰਾ ਫੁੱਲ ਦਿਖਾਵੇ, ਹਾਏ ਨੀ ਤੇਰਾ ਕੋਕਾ ਕੋਕਾ, ਬਿੱਲੋ ਨੀ ਤੇਰਾ ਕੋਕਾ ਕੋਕਾ। ਇਹ ਪੰਜਾਬੀ ਗਾਣਾ ਹੀ ਵਿਦਿਆਰਥੀਆਂ ਨੇ ਆਪਣੀ ਆਨਸਰ ਸ਼ੀਟ ਉੱਤੇ ਲਿਖਿਆ ਹੈ। ਜੀ ਹਾਂ ਦੋਸਤੋ। ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਜੇ ਤੁਸੀਂ ਵੀ ਦਸਵੀਂ ਤੇ ਬਾਰ੍ਹਵੀਂ ਕਲਾਸ ਦੇ ਐਗਜ਼ਾਮ ਦਿੱਤੇ ਨੇ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਐਗਜ਼ਾਮ ਕਿਵੇਂ ਦੇ ਹੋਏ, ਕੀ ਤੁਸੀਂ ਤੇ ਨਹੀਂ ਅਜਿਹੀ ਹਰਕਤ ਕੀਤੀ? ਸੋ ਹੁਣ ਦੇ ਲਈ ਇੰਨਾ ਹੀ, ਜਲਦੀ ਕਿਸੇ ਨਵੀਂ ਵੀਡੀਓ ਨਾਲ ਮਿਲਾਂਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।